ਆਹ ਸੀਗੀ, ਕੱਲ੍ਹ ਨੂੰ ਤੋੜ ਲਾਂਗੇ। ਇਹ ਵੀ ਸੁੱਕੀ ਜਿਹੀ ਆ, ਤੋੜ ਨਾ ਲਵਾਂ ਹਨਾ, ਫਿਰ ਪੱਕ ਏ ਜਾਣੀ ਆ ਤਾਂ ਪੱਕ ਏ ਜਾਣੀ ਆ। ਇਹ ਵੀ ਪੱਟੀ ਸੀਗੀ, ਆਹ ਹੋਊਗੀ, ਇਹ ਵੀ ਕੱਲ੍ਹ ਨੂੰ ਤੋੜ ਲੂੰਗੀ ਤੇ ਉਹ ਵੀ ਕੱਲ੍ਹ ਨੂੰ ਤੋੜ ਲਾਂਗੇ, ਬਣਾ ਲਾਂਗੇ ਦੋਹਾਂ ਦੀ। ਤੇ ਲੋ ਜੀ, ਆਪਾਂ ਡੰਡਾ ਚੱਕ ਲਈਏ, ਇੱਕ ਤਾਂ ਡਰ ਲੱਗਦਾ ਨਾ ਹਨਾ ਇੱਧਰ ਸ਼ੇਰ ਚਿੱਤੇ ਤੋਂ। ਇਕੱਲੇ ਜਾਣੇ ਨੂੰ ਡਰ ਲੱਗਦਾ ਉਂਝ। ਉਹ ਤਾਂ ਵਿਚਾਰਾ ਆਪ ਡਰਦਾ ਏ, ਪਰ ਡਰ ਤਾਂ ਲੱਗਦਾ ਹਨਾ। ਆਹ ਵੀ ਲੱਗੀਆਂ ਹੋਈਆਂ ਤੋਰੀਆਂ, ਲੋ ਜੀ, ਵੈਰੀ ਗੁੱਡ। ਆਹ ਲੱਗੀਆਂ ਹੋਈਆਂ, ਆਹ ਲੱਗੀਆਂ ਹੋਈਆਂ, ਵਧੀਆ ਲੱਗੀਆਂ ਹੋਈਆਂ ਤਾਂ ਖਾਸੀਆਂ ਲੱਗੀਆਂ ਹੋਈਆਂ ਵੇਲਾਂ ਨੂੰ। ਇੱਧਰ ਤਾਂ ਖਾਸੀਆਂ ਲੱਗੀਆਂ ਹੋਈਆਂ। ਚਲੋ ਦੋ ਦਿਨ ਨੂੰ ਤੋੜ ਲਾਂਗੇ, ਨਾਲ ਇੱਕ ਡੰਗ ਦੀ ਸਬਜ਼ੀ ਬਣ ਜੂ ਆਪਣੀ, ਹਨਾ। ਵਧੀਆ ਲੱਗੀਆਂ ਹੋਈਆਂ ਇੱਧਰ ਤਾਂ। ਆਹ ਲੱਗੀ ਪਈ ਆ ਲੈ, ਆਹ ਵੀ ਇਹ ਵੱਡੀਆਂ ਨੇ, ਇਹ ਵੀ ਹੋਰ ਹੈ। ਆਹ ਦੇਖੋ, ਇਹ ਵੀ ਹੋਰ ਹੈ, ਉਹ ਵੀ ਹੋਰ ਹੈ। ਉਹ ਤਾਂ ਪੱਕੀ ਜਿਹੀ ਲੱਗਦੀ ਹੈ, ਇੱਥੇ ਇਹ ਵਧੀਆ ਨੇ। ਹਾਂ, ਇੱਥੇ ਵਧੀਆ ਲੱਗਦੀਆਂ ਨੇ, ਤੋੜ ਲਾਂਗੇ ਕੱਲ੍ਹ ਪਰਸੋਂ ਨੂੰ। ਚਲੋ ਜੀ, ਆਪਾਂ ਉੱਧਰ ਗੇੜਾ ਦੇ ਆਈਏ। ਚਲੋ ਜੀ, ਇਹ ਦੇਖੋ ਜਾਮਣਾਂ ਦੀ ਨਰਸਰੀ ਕਿੰਨੀ ਹੋ ਗਈ ਤਿਆਰ ਆਪਣੀ, ਇਹ ਦੇਖੋ। ਤੇ ਇਹ ਪੱਟ ਰਹੇ ਨੇ ਤੂੜੀ, ਉਹ ਕਰਦੇ ਨੇ ਹਨਾ, ਹੋਰ ਤੂੜੀ ਪਾਉਂਦੇ ਨੇ। ਆਹ ਵੀ ਬੇਲ ਤਾਂ ਆਹ ਵੀ ਹੋਈ ਪਈ ਇੱਕ, ਇਹਨੂੰ ਲੱਗਿਆ ਨਹੀਂ ਹੈਗਾ ਹਲੇ ਕੋਲ। ਦੇਖਾਂ ਇੱਧਰ, ਇੱਧਰ ਵੀ ਗੇੜਾ ਦੇ ਆਈਏ। ਅੱਛਾ, ਪੱਲੀ ਉਰੋਂ ਪਾਟ ਗਈ, ਉੱਪਰਲੀ ਪੱਲੀ ਤਾਂ ਜਮਾਂ ਹੀ ਪਾਟ ਗਈ, ਕਾਗਜ਼ ਵਧੀਆ ਰਿਹਾ ਤੂੜੀ ਦੇ ਹਨਾ, ਪਾਟ ਗਈ। ਅਮਰੂਦ ਨਹੀਂ ਕੋਈ ਲੱਗਿਆ, ਉੱਥੋਂ ਮੁੜ ਆਈ ਮੈਂ। ਅਮਰੂਦ ਨਹੀਂ ਕੋਈ ਵੀ ਹੈਗੇ, ਵਢਾਵਾਂਗੇ ਹੁਣ ਐਤਕੀ, ਇਹਨਾਂ ਨੂੰ ਕਹਾਂਗੇ ਉਰੇ ਨਾਲੇ ਤਾਂ ਵੱਢ ਦੇਣਗੇ। ਜਾਮਣ ਵੀ ਹੇਠੋਂ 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 ਖਰਾਬ ਕਿਵੇਂ ਹੋ ਗਏ ਪੱਤੇ ਜੇ, ਉੱਪਰ ਵਧੀਆ ਨੇ। ਆਹ ਟਾਹਣੇ ਤਾਂ ਨੀਚੇ ਵਾਲੇ ਵੱਢ ਜਾਣਗੇ, ਇੰਨੇ ਤਾਂ ਮੈਸਾਂ ਬੰਨ੍ਹ ਦੇਣਗੇ, ਫਿਰ ਸਿਆਲ 'ਚ ਵਢਾ ਦਾਂਗੇ। ਫਿਰ ਨਾਲ ਟੇਢੀ ਕਿੰਨੀ ਹੋ ਗਈ ਜਾਮਣ। ਤੇ ਇਹ ਨਹੀਂ ਵੇਲਾਂ ਵਧੀਆ ਹੈਗੀਆਂ ਇਹ ਤਾਂ। ਚਲੋ ਇੰਨੇ ਤੋਂ ਉਹ ਕਰ ਲਾਂਗੇ, ਫਿਰ ਪੱਟ ਹੀ ਦੇਵਾਂਗੇ ਇੱਥੋਂ। ਉਹ ਕਰਾਂਗੇ ਜਦੋਂ ਸਮਾਰਾਂਗੇ, ਇੱਥੋਂ ਪੱਟ ਦਾਂਗੇ। ਉਹ ਵੇਲਾਂ ਰਹਿਣ ਦਾਂਗੇ, ਉਹ ਵਧੀਆ ਨੇ ਤੋਰੀਆਂ, ਉੱਥੇ ਵਧੀਆ ਨੇ, ਆਪਾਂ ਨੂੰ ਮੁੱਕਣੀਆਂ ਨਹੀਂ। ਇਹ ਵੀ ਟੇਢੀ ਹੋ ਗਈ ਇੱਧਰੋਂ, ਟਾਹਣੇ ਵੱਢ ਦੇਣਗੇ ਇੱਧਰ ਨੂੰ, ਸਪੋਰਟ ਜਿਹੀ ਕਰ ਦੇਣਗੇ। ਚਲੋ ਆਪਾਂ ਚੱਲੀਏ ਅੰਦਰ, ਤੁਰਦਿਆਂ ਨੂੰ ਗਰਮੀ ਆਉਂਦੀ ਆ ਉਰੇ। ਤੇ ਲੋ ਜੀ, ਇੱਕ ਤੋਰੀ ਪੱਟ ਲਈ, ਤੋੜ ਲਈ ਹਨਾ, ਉਹ ਤਾਂ ਛੋਟੀਆਂ ਨੇ, ਕੱਲ੍ਹ ਕੁੱਲ੍ਹ ਨੂੰ ਉਹ ਕਰਾਂਗੇ। ਹੁਣ ਆਪਾਂ ਅੰਦਰ ਚੱਲਦੇ ਹਾਂ, ਹਵਾ ਤਾਂ ਚੱਲਦੀ ਆ ਵੈਸੇ, ਅੰਦਰ ਚੱਲਦੇ ਹਾਂ। ਡੌਗੀ ਨੂੰ ਰੋਟੀਆਂ ਪਾਤੀਆਂ, ਇਹ ਖੜਾ ਡੌਗੀ ਆਪਣਾ, ਦੇਖੋ ਡੌਗੀ ਰੋਟੀ ਖਾ ਰਿਹਾ।
ਡੋਗੀ ਖਾ ਰਿਹਾ ਰੋਟੀ, ਆਪਾਂ ਲਾ ਦਈਏ ਜਿੰਦਾ ਲੌਕ, ਅੰਦਰ ਚੱਲੀਏ ਆਪਾਂ। ਦੇਖੋ ਗਿੱਲਾ ਕਿੰਨਾ ਮੀਂਹ ਨਾਲ, ਹਨਾ, ਕਿੰਨਾ ਗਿੱਲਾ ਹੋਇਆ ਪਿਆ। ਪਾਣੀ ਖੜਦਾ ਉਰੇ, ਸਾਰਾ ਚੋ ਰਿਹਾ, ਬੁਰਾ ਹਾਲ, ਸਾਰਾ ਚੋ ਰਿਹਾ, ਗਿੱਲਾ ਪਿਆ। ਚਲੋ ਆਪਾਂ ਚੱਲੀਏ ਅੰਦਰ। ਅੰਦਰ ਦੇਖੀਏ ਕੋਈ ਆਇਆ ਕੱਪੜੇ ਧੋਣ ਵਾਲੀ। ਆਈ ਆ, ਆਈ ਆ ਕੱਪੜੇ ਧੋਣ ਵਾਲੀ। ਖੜਕਾ ਤਾਂ ਹੀ ਹੋ ਰਿਹਾ। ਚਲੋ ਜੀ, ਆਪਾਂ ਤਾਂ ਅੰਦਰ ਚੱਲਦੇ ਹਾਂ ਹੁਣ, ਹਨਾ। ਬਾਹਰ ਜਾ ਕੇ ਗਰਮੀ ਹੋ ਗਈ, ਉਂਝ ਹਵਾ ਸੀਗੀ ਵਧੀਆ। ਗੇੜਾ ਦੇਣ ਨਾਲ ਗਰਮੀ ਆ ਗਈ, ਗਰਮੀ ਆ ਗਈ। ਕੋਈ ਨਹੀਂ ਆਇਆ ਹੁਣ live 'ਚ ਮੇਰੇ 'ਚ, ਹਨਾ, ਮੇਰੇ live 'ਚ ਕੋਈ ਨਹੀਂ ਆ ਰਿਹਾ। ਮੈਂ ਹੁਣ ਕਿਸੇ ਦੇ ਨਹੀਂ ਜਾਂਦੀ। ਸਾਰੇ ਜਾਣੇ ਹਲੇ ਫ੍ਰੀ ਨਹੀਂ ਹੋਏ, ਹਲੇ ਕੰਮ ਨਹੀਂ ਨਿਬੜਿਆ। ਹੁਣ ਕਹਿ ਦਿੰਦੇ ਨੇ ਤੂੰ ਲਾਈ ਤੇ ਲਾ ਦੇਣੀ ਆ।